ਹਾਜ਼ੂਰ ਕੋਈ ਵੀ ਨਾਈ ਸਿੱਖ ਦੇ ਕੇਸ ਕੱਟਣ ਨੂੰ ਤਿਆਰ ਨਹੀਂ ਹੁੰਦਾ ਉਹਨਾਂ ਨੂੰ ਤਾਰੂ ਸਿੰਘ ਤੋਂ ਪਹਿਆਉਦਾ ਔਰ ਤੁਹਾਹੀ ਪਾਪਾ ਰੋਂਦੇ ਨੇ ਕਾਲ ਕੋਠਰੀ ਚ ਪਾ ਦਿਓ ਸਾਰਿਆਂ ਨੂੰ ਜਲਦੀ ਜਲਦ ਬੁਲਾਓ ਐਸੀ ਖੋਪੜੀ ਲਾ ਦਿਓ ਮਰੇ ਸਿਰ ਤੇ ਕਿਸੇ ਵੇਖਣਾ ਨਹੀਂ ਚਾਹਦਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵਾਇ ਅਕਾਲ ਮੂਰਤ ਅਜੂਨੀ ਸਾਇ ਭੰ ਗੁਰ ਪ੍ਰਸਾਦ ਜਪ ਆਦ ਸਚ ਜੁਬਾਦ ਸਚ ਹੈ ਪੀਰ ਸਚ ਨਾਨਕ ਹੋਸੀ ਪੀਰ ਸਚ ਕੀ ਜੀਵਨ ਕਾ